ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨਾਲ ਅੱਜ ਇੱਕ ਛੋਟੀ ਜਿਹੀ ਕਹਾਣੀ ਸ਼ੁਰੂ ਕਰਨੀ ਆ। ਇਹ ਕਾਫੀ ਟਾਈਮ ਮੈਂ ਪਹਿਲਾਂ ਕਹਾਣੀ ਸੁਣੀ ਹੋਈ ਸੀਗੀ ਅਤੇ ਇਹ ਕਹਾਣੀ ਵਿੱਚ ਇੱਕ ਸੇਠ ਹੁੰਦਾ ਬਹੁਤ ਤਕੜਾ ਅਤੇ ਉਹ ਕੰਮ ਦੇ ਮਸਲੇ ਵਿੱਚ ਦੂਸਰੇ ਦੇਸ਼ ਜਾਂਦਾ ਅਤੇ ਇੱਕ ਸ਼ਹਿਰ ਵਿੱਚ ਜਾਂਦਾ, ਤਾਂ ਉੱਥੇ ਹੋਰ ਵੀ ਕਈ ਦੇਸ਼ਾਂ ਦੇ ਲੋਕ ਇਕੱਠੇ ਹੋਏ ਹੁੰਦੇ ਆ ਅਤੇ ਇੱਕ ਮੇਲਾ ਲੱਗਾ ਹੁੰਦਾ ਵਾ ਅਤੇ ਅਲੱਗ ਅਲੱਗ ਚੀਜ਼ਾਂ ਵੇਚਣ ਵਾਲੇ, ਦੁਕਾਨਾਂ ਵਾਲੇ ਹੁੰਦੇ ਆ। ਤਾਂ ਉਹ ਸੇਠ ਕੀ ਕਰਦਾ ਵਾ, ਉਹਨੂੰ ਕਈ ਦਿਨ ਲੱਗਦੇ ਆ ਉਸ ਦੇਸ਼ ਦੇ ਵਿੱਚ ਕੰਮ ਕਰਦੇ ਨੂੰ। ਤਾਂ ਉਹ ਇੱਕ ਦੁਕਾਨ 'ਤੇ ਜਾਂਦਾ ਵਾ ਅਤੇ ਉਸ ਦੁਕਾਨ 'ਤੇ ਜਾ ਕੇ ਇੱਕ ਵੀ ਡੈਕੋਰੇਸ਼ਨ ਵਾਲਾ ਸਮਾਨ ਜਾਂ ਇੱਦਾਂ ਦਾ ਕੁਛ ਹੋਰ ਕਈ ਸਮਾਨ ਹੁੰਦੇ ਉੱਥੇ ਉਸ ਦੁਕਾਨ 'ਤੇ। ਤਾਂ ਦੇਖਦਾ ਵਾ ਵੀ ਉਸ ਦੁਕਾਨ ਦੇ ਉੱਤੇ ਉਸ ਜਿਹੜੇ ਦੁਕਾਨ ਵਾਲੇ ਮਾਲਕ ਨੇ ਇੱਕ ਜਿੰਨ ਰੱਖਿਆ ਹੁੰਦਾ। ਉਹ ਜਿੰਨ ਰੱਖਿਆ ਹੁੰਦਾ ਵਾ ਅਤੇ ਉਹਨੂੰ ਸੇਠ ਨੂੰ ਵੇਚਦਾ ਵਾ। ਸੇਠ ਖਰੀਦ ਲੈਂਦਾ ਜਿੰਨ। ਤਾਂ ਉਹ ਦੁਕਾਨਦਾਰ ਉਹ ਸੇਠ ਨੂੰ ਕਹਿੰਦਾ, ਲਾਲਾ ਜੀ, ਇਹ ਸਾਰੇ ਕੰਮ ਕਰੂ ਤੁਹਾਡੇ, ਜਿਹੜਾ ਵੀ ਤੁਸੀਂ ਕੰਮ ਕਹੋਗੇ। ਤਾਂ ਉਹਦਾ ਅੱਛਾ ਠੀਕ ਆ। ਤਾਂ ਸੇਠ ਦੇ ਵੀ ਮਨ 'ਚ ਕਿਤੇ ਨਾ ਕਿਤੇ ਲਾਲਚ ਹੁੰਦਾ ਵਾ ਵੀ ਮੇਰੇ ਤਾਂ ਬਹੁਤ ਬਿਜ਼ਨਸ ਆ, ਕੰਮ ਆ ਦੇਸ਼ ਵਿਦੇਸ਼ 'ਚ, ਤਾਂ ਕੰਮ ਮੁੱਕ ਹੀ ਨਹੀਂ ਸਕਦੇ। ਅਤੇ ਉਹ ਕੀ ਕਰਦਾ ਵਾ, ਉਹ ਜਿੰਨ ਨੂੰ ਖਰੀਦ ਲੈਂਦਾ ਵਾ। ਜਦੋਂ ਜਿੰਨ ਨੂੰ ਖਰੀਦ ਲੈਂਦਾ ਵਾ ਤਾਂ ਵਾਪਸ ਦੇਸ਼ ਵਿੱਚ ਆ ਜਾਂਦਾ ਵਾ। ਜਦੋਂ ਵਾਪਸ ਦੇਸ਼ ਵਿੱਚ ਆ ਜਾਂਦਾ ਵਾ ਤਾਂ ਆਪਦੀ ਕੰਪਨੀ 'ਚ ਜਾਂਦਾ ਵਾ ਅਤੇ ਹੋਰਨਾਂ ਕਈਆਂ ਜਿਹੜੇ ਉਹਦੇ ਮੁਲਾਜ਼ਮ ਹੁੰਦੇ ਉਹਨਾਂ ਨੂੰ ਦੱਸਦਾ ਇੱਦਾਂ ਇੱਦਾਂ ਕਰਕੇ ਵੀ ਇਹ ਜਿੰਨ ਆ, ਸਾਰੇ ਕੰਮ ਕਰੂਗਾ, ਤਾਂ ਸਾਰੇ ਕੰਮ ਖਤਮ ਹੋ ਜਾਇਆ ਕਰਨਗੇ, ਤਾਂ ਹੋਰਨਾਂ ਸ਼ਹਿਰਾਂ 'ਚ, ਹੋਰਨਾਂ ਦੇਸ਼ਾਂ 'ਚ ਵੀ ਇੱਦਾਂ ਇੱਦਾਂ ਕਰਕੇ ਸਾਰੇ ਕੰਮ ਖਤਮ ਹੋ ਜਾਣਗੇ। ਤਾਂ ਉਹ ਸਾਰੇ ਖੁਸ਼ ਸੀਗੇ। ਉਹ ਫਿਰ ਇੱਕ ਦਿਨ ਕੀ ਕਰਦਾ ਵੀ ਸੇਠ ਪਰੇਸ਼ਾਨ ਹੁੰਦਾ ਵਾ ਕਿਉਂਕਿ ਜਿੰਨ ਸਾਰੇ ਕੰਮ ਕਰ ਦਿੰਦਾ ਵਾ। ਜਦੋਂ ਸਾਰੇ ਕੰਮ ਕਰ ਦਿੰਦਾ, ਸੇਠ ਬੜਾ ਪਰੇਸ਼ਾਨ ਬੈਠਾ ਹੁੰਦਾ ਵਾ। ਤਾਂ ਉਹ ਦੇਖਦਾ ਵਾ ਵੀ ਹੁਣ ਮੈਂ ਕੀ ਕਰਾਂ, ਕਿਉਂਕਿ ਉਦੋਂ ਜਦੋਂ ਉਹਨੇ ਜਿੰਨ ਖਰੀਦਿਆ ਹੁੰਦਾ, ਉਹਨੇ ਇੱਕ ਗੱਲ ਹੋਰ ਕਹੀ ਹੁੰਦੀ ਆ, ਕਹਿੰਦਾ, ਲਾਲਾ ਜੀ, ਜੇ ਤੁਸੀਂ ਇਸ ਜਿੰਨ ਨੂੰ ਵਿਹਲਾ ਛੱਡਤਾ ਨਾ, ਇਹ ਤੁਹਾਨੂੰ ਖੁਦ ਮਾਲਕ ਨੂੰ ਖਾਣ ਨੂੰ ਆਉਂਦਾ ਵਾ। ਇਹ ਗੱਲ ਉਸ ਦੁਕਾਨਦਾਰ ਨੇ ਸੇਠ ਨੂੰ ਕਹੀ ਹੁੰਦੀ ਆ।
ਤਾਂ ਉਹ ਕੀ ਕਰਦਾ, ਸਾਰੇ ਕੰਮ ਖਤਮ ਕਰ ਦਿੰਦਾ। ਜਿਹੜਾ ਸੇਠ ਹੁੰਦਾ ਲਾਲਾ, ਬੜਾ ਪਰੇਸ਼ਾਨ ਹੁੰਦਾ ਵਾ ਵੀ ਹੁਣ ਮੈਂ ਇਹਦਾ ਕੀ ਕਰੂੰਗਾ। ਤਾਂ ਉਹ ਕੀ ਕਰਦਾ ਵਾ, ਉਹ ਇੱਕ ਭੱਜਾ ਜਾਂਦਾ, ਭੱਜਾ ਜਾਂਦਾ ਕਿਸੇ ਸਾਧੂ ਮਹਾਤਮਾ ਕੋਲੇ ਅਤੇ ਉੱਥੇ ਜਾ ਕੇ ਉਸ ਮਹਾਤਮਾ ਨੂੰ ਕਹਿੰਦਾ ਵਾ ਵੀ ਮੇਰੇ ਪਿੱਛੇ ਇੱਕ ਜਿੰਨ ਲੱਗਾ ਹੋਇਆ ਵਾ, ਮੈਂ ਬਾਹਰੋਂ ਖਰੀਦ ਕੇ ਲਿਆਇਆ ਵਾਂ ਉਹਨੂੰ ਅਤੇ ਉਹ ਮੇਰੇ ਸਾਰੇ ਕੰਮ ਕਰਦਾ ਵਾ ਅਤੇ ਜੇ ਉਹਨੂੰ ਮੈਂ ਕੰਮ ਨਾ ਦਿੱਤਾ ਤਾਂ ਉਹ ਖੁਦ ਮਾਲਕ ਨੂੰ ਖਾਣ ਨੂੰ ਆਉਂਦਾ। ਉਹਦਾ ਅੱਛਾ, ਸਾਧੂ ਮਹਾਤਮਾ ਕਹਿੰਦਾ, ਹਾਂਜੀ ਮਹਾਤਮਾ ਜੀ। ਉਹ ਕਹਿੰਦਾ ਵੀ ਜਿੰਨ ਨੂੰ ਇੱਕ ਕੰਮ ਕਹਿ। ਉਹ ਕਹਿੰਦਾ ਹਾਂਜੀ ਦੱਸੋ ਕੀ ਕੰਮ ਆ। ਉਹ ਕਹਿੰਦਾ ਇਹਨੂੰ ਕਹਿ ਵੀ ਦੁਨੀਆ ਵਿੱਚ ਸਭ ਤੋਂ ਲੰਮਾ ਬਾਂਸ ਲੈ ਕੇ ਆ, ਬਾਂਸ। ਅਤੇ ਉਹ ਕਹਿੰਦਾ ਠੀਕ ਹੈ ਜੀ। ਉਹ ਕਹਿੰਦਾ ਮੈਂ ਕਹਿ ਦਿੰਦਾ। ਉਹ ਜਿੰਨ ਨੂੰ ਕਹਿੰਦਾ ਲਾਲਾ ਵੀ ਦੁਨੀਆ ਵਿੱਚ ਸਭ ਤੋਂ ਲੰਬਾ ਬਾਂਸ ਲੈ ਕੇ ਆ। ਅਤੇ ਉਹ ਜਿੰਨ ਬਾਂਸ ਲਿਆਉਂਦਾ ਸਭ ਤੋਂ ਲੰਮਾ ਅਤੇ ਉਹ ਕਹਿੰਦਾ ਵੀ ਇਹਨੂੰ ਹੁਣ ਵਿਹੜੇ 'ਚ ਗੱਡ ਦੀਂ। ਅਤੇ ਲਾਲਾ ਉਵੇਂ ਮਹਾਤਮਾ ਦੇ ਕਹਿਣ 'ਤੇ ਵਿਹੜੇ 'ਚ ਆਪਣੇ 'ਚ ਘਰੇ ਉਹ ਜਿਹੜਾ ਬਾਂਸ ਗੱਡ ਦਿੰਦਾ ਵਾ। ਜਦੋਂ ਬਾਂਸ ਗੱਡ ਦਿੰਦਾ ਵਾ ਅਤੇ ਨਾਲ ਇਹ ਵੀ ਕਿਹਾ ਹੁੰਦਾ ਵਾ ਵੀ ਜਿੰਨ ਨੂੰ ਕਹਿ ਉੱਪਰ ਜਾ, ਥੱਲੇ ਜਾ, ਉੱਪਰ ਜਾ, ਥੱਲੇ ਆ, ਇਹੀ ਕੰਮ ਕਰਨਾ ਵਾ। ਵੀ ਜਦੋਂ ਥੱਲੇ ਆ ਗਿਆ ਉਦੋਂ ਤਾਂਹ ਜਾਣਾ, ਤਾਂਹ ਆ ਕੇ ਥੱਲੇ ਜਾਣਾ, ਤਾਂ ਉੱਪਰ ਥੱਲੇ ਜਾਣਾ ਵਾ। ਉਹ ਕਹਿੰਦਾ ਠੀਕ ਆ। ਉਹ ਕਹਿੰਦਾ ਵੀ ਮੈਂ ਸਲੂਸ਼ਨ ਦੱਸਤਾ, ਤੁਸੀਂ ਮੈਨੂੰ ਇੱਕ ਵੀ ਹੱਲ ਦੱਸ ਦਿੱਤਾ, ਬਹੁਤ ਵਧੀਆ ਹੋ ਗਿਆ। ਤਾਂ ਉਹ ਸਾਧੂ ਮਹਾਤਮਾ ਦਾ ਧੰਨਵਾਦ ਕਰਦਾ ਵਾ ਅਤੇ ਜਿੰਨ ਨੂੰ ਇਹ ਕੰਮ ਹੀ ਲਾ ਦਿੰਦਾ। ਅਤੇ ਉਹ ਕਹਿੰਦਾ ਜਦੋਂ ਵੀ ਤੈਨੂੰ ਹੋਰ ਕੋਈ ਕੰਮ ਹੋਵੇ ਉਦੋਂ ਜਿੰਨ ਨੂੰ ਕਹਿ ਦੇਣਾ ਇਹ ਕੰਮ ਛੱਡ, ਆਹ ਕੰਮ ਕਰ ਆ, ਉਹ ਤੋਂ ਬਾਅਦ ਫੇਰ ਇਹੀ ਕੰਮ ਕਰਨਾ। ਤਾਂ ਉਹ ਸੇਠ ਬੜਾ ਖੁਸ਼ ਸੀਗਾ ਕਿਉਂਕਿ ਉਹਨੂੰ ਇਹ ਸਾਰਾ ਕੁਛ ਦੱਸਤਾ ਸੀ ਮਹਾਤਮਾ ਨੇ ਅਤੇ ਜਿੰਨ ਨੂੰ ਵੀ ਉਹ ਸਾਰਾ ਕੁਛ ਕਰਾ ਤਾ ਉਹਨੇ। ਅਤੇ ਇਹ ਸੀ ਸਟੋਰੀ ਇੱਕ ਜਿੰਨ ਅਤੇ ਬਾਂਸ ਦੀ। ਸਟੋਰੀ ਸੀਗੀ ਛੋਟੀ ਜਿਹੀ, ਪਰ ਇਹਦੀ ਸਿੱਖਿਆ ਬਹੁਤ ਵੱਡੀ ਆ। ਸਿੱਖਿਆ ਜਿਹੜਾ ਸਾਡਾ ਮਨ ਆ, ਉਹ ਇੱਕ ਬਾਂਦਰ ਦੀ ਤਰ੍ਹਾਂ ਛਲਾਂਘਾਂ ਮਾਰਦਾ ਜਿੰਨ ਦੀ ਤਰ੍ਹਾਂ, ਕਦੇ ਉੱਪਰ ਕਦੇ ਨੀਚੇ, ਇਹਨੂੰ ਜੇ ਕੰਮ ਨਾ ਦਈਏ। ਸੋ ਇਸ ਕਰਕੇ ਸਾਨੂੰ ਹਮੇਸ਼ਾ ਕੋਈ ਨਾ ਕੋਈ ਕੰਮ ਜਦੋਂ ਕਰ ਲਿਆ ਤਾਂ ਹਮੇਸ਼ਾ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਵਾ ਵੀ ਹੁਣ ਵੀ ਸ਼ੁਕਰਾਨਾ ਕਰੀਏ, ਅੱਗੇ ਵੀ ਸ਼ੁਕਰਾਨਾ ਕਰੀਏ। ਅਤੇ ਨਹੀਂ ਤਾਂ ਇਹ ਸਾਡਾ ਮਨ ਆ ਜਿਹੜਾ ਜਿੰਨ ਦੀ ਤਰ੍ਹਾਂ ਭੱਜਦਾ ਰਹਿੰਦਾ ਵਾ ਵੀ ਕਦੇ ਉਹਨੂੰ, ਕਦੇ ਆਹ, ਕਦੇ ਆਹ, ਕਦੇ ਆਹ। ਸੋ ਇਸ ਕਰਕੇ ਹਮੇਸ਼ਾ ਸਾਨੂੰ ਆਪਣੇ ਮਨ ਦੀ ਸੁਣਨੀ ਚਾਹੀਦੀ ਆ। ਮਨ ਵਿਹਲਾ ਨਹੀਂ ਰਹਿਣਾ ਚਾਹੁੰਦਾ। ਜੇ ਵਿਹਲਾ ਰਹਿੰਦਾ ਵਾ, ਜੇ ਤੁਸੀਂ ਇਹਨੂੰ ਵਿਹਲਾ ਰੱਖਦੇ ਆ, ਤਾਂ ਇਹ ਫਿਰ ਤੁਹਾਨੂੰ ਹੀ ਖਾਣ ਨੂੰ ਆਉਂਦਾ ਵਾ, ਵੀ ਤੁਹਾਡੇ ਆਪਦੇ ਹੋਰ ਕਈ ਕੰਮ, ਕਈ ਬੁਰੀਆਂ ਆਦਤਾਂ ਨੂੰ ਮੂਹਰੇ ਲਿਆ ਦਿੰਦਾ ਵਾ। ਸੋ ਇਸ ਕਰਕੇ ਇਹਨੂੰ ਕੰਮ ਲਾਈ ਰੱਖੋ। ਜੇ ਕੰਮ ਨਹੀਂ ਤਾਂ ਉਸ ਭਗਵਾਨ ਨੂੰ, ਉਸ ਖੁਦਾ ਨੂੰ, ਅੱਲਾ ਨੂੰ ਯਾਦ ਕਰੋ। ਅਤੇ ਇਹੀ ਇੱਕ ਛੋਟੀ ਜਿਹੀ ਕਹਾਣੀ। ਜੇ ਚੈਨਲ 'ਤੇ ਨਵੇਂ ਆਏ ਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਅਤੇ ਮਿਲਦੇ ਹਾਂ ਅਗਲੀ ਸਟੋਰੀ 'ਚ। ਰੱਬ ਰਾਖਾ।